ਕੀ ਨਾਮ ਹੈ ਜੀ ਤੁਹਾਡਾ?
ਚੈਨ ਸਿੰਘ ਹੈ ਜੀ ਨਾਮ।
ਪਿੰਡ?
ਪਿੰਡ ਮਾਣੇ ਵਾਲੇ ਜੀ, ਆਪਣਾ ਮਾਛੀਵਾੜੇ ਦੇ ਲਾਗੇ।
ਅੱਛਾ ਜੀ, ਕੀ ਲੱਗਦੇ ਸੀ ਤੁਹਾਡੇ ਜਿਹਨਾਂ ਦੀ?
ਮੇਰੇ ਡੈਡੀ ਨੇ ਜੀ, ਪਾਪਾ।
ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਮੌਜੂਦ ਸੀ?
ਹਾਂਜੀ, ਹਾਂਜੀ।
ਤਾਂ ਕਿਸ ਤਰ੍ਹਾਂ ਹੋਇਆ ਹਾਦਸਾ?
ਹਾਦਸਾ ਇਸ ਤਰ੍ਹਾਂ ਸੀਗਾ, ਭੱਠਾ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ।
ਹਾਂਜੀ।
ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ।
ਹਾਂਜੀ, ਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ, ਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ, ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਆ ਗਿਆ। ਉੱਤੇ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ ਟਰੈਕਟਰ ਦਾ। ਟਾਇਰ ਤੋਂ ਚੜ੍ਹ ਗਿਆ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਤੇ ਬਸ ਅਚਾਨਕ ਪਤਾ ਨਹੀਂ ਲੱਗਾ। ਨਾਲ ਪਾਪਾ ਸੀਗੇ ਮੇਰੇ ਤੇ ਤਾਇਆ ਸੀਗੇ ਮੇਰੇ।
ਚਲਾ ਕੌਣ ਰਿਹਾ ਸੀ?
ਪਾਪਾ ਚਲਾ ਰਹੇ ਸੀ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਪਹਿਲੀ ਵਾਰ ਗਏ ਸੀ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਤੁਹਾਡੇ ਕਿੰਨੇ ਕੁ ਲੱਗੀਆਂ, ਦੇਖ ਰਿਹਾ ਬਾਂਹ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਆਪਣੇ ਸਿਰ ਦੇ ਕੋਲ, ਪਿੱਛੇ ਸਿਰ ਤੇ।
ਫ੍ਰੈਕਚਰ ਹੋ ਗਿਆ।
ਮੋਢੇ ਤੇ।
ਫ੍ਰੈਕਚਰ ਹੋ
ਤੇ ਬਾਂਹ ਆਪਣੀ ਸਾਰੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਪਿੰਡ?
ਮਾਣੇਵਾਲ।
ਹਾਂ, ਜਿਹੜਾ ਹਾਦਸਾ ਹੋਇਆ ਇੱਕ ਹੋਲੇ ਮਹੱਲੇ ਦਾ, ਕੀ ਗੱਲ ਹੋਈ, ਕੀ ਮਾਮਲਾ ਸੀ?
ਇਹ 14 ਤਰੀਕ ਨੂੰ ਗਏ ਨੇ ਪਿੰਡੋਂ, ਮਾਣੇਵਾਲ ਤੋਂ, ਆਨੰਦਪੁਰ ਹੋਲੇ ਮਹੱਲੇ ਤੇ।
ਹਾਂਜੀ। ਹਾਂਜੀ।
ਇਹ 20 ਸਾਲ ਤੋਂ ਜਾ ਰਹੇ ਸੀ ਤੇ ਤੇ ਆਉਂਦੇ ਪਏ ਸੀ, ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਗਾ, ਫੁੱਟਬਾਲ ਤੇ ਟਰੈਕਟਰ ਚੜ੍ਹ ਗਏ।
ਹਾਂਜੀ।
ਜਿਹੜਾ ਧਾਰਾ ਸਿੰਘ ਸੀ, ਚਾਚਾ ਸਾਡਾ, ਇਹ ਪਿੱਛੇ ਗਿਰ ਗਏ। ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ। ਤੇ ਜਿਹੜੇ ਚਲਾ ਰਹੇ ਸੀ, ਉਹ ਥੋੜ੍ਹਾ ਅੱਗੇ ਜਾ ਕੇ 1.5-2 ਘੰਟੇ ਮਗਰੋਂ ਹਸਪਤਾਲ, ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਚਲਾਉਣੇ ਵਾਲੇ ਦਾ ਕੀ ਨਾਮ ਸੀ?
ਗੋਬਿੰਦ ਸਿੰਘ ਜੀ, ਲੰਬੜਦਾਰ ਸੀ ਉਹ ਪਿੰਡ ਦਾ, ਮੌਜੂਦਾ ਲੰਬੜਦਾਰ ਸੀ। ਤੇ ਟਰੈਕਟਰ 'ਚ ਬੜੇ, ਕਾਫੀ ਟਰਾਲੀ ਭਰੀ ਸੀ, ਖੜ੍ਹ ਕੇ ਮੁੰਡੇ ਬੈਠੇ ਸੀ, ਕੋਈ ਬੈਠੇ ਖੜ੍ਹੇ ਸੀ।
ਹੋਰ ਕਿੰਨੇ ਕੁ ਜਾਣੇ ਸੀ ਟਰੈਕਟਰ ਵਿੱਚ? ਜ਼ਖਮੀ ਕਿੰਨੇ ਕੁ ਨੇ?
ਜ਼ਖਮੀ ਤਕਰੀਬਨ ਤੋਂ ਤਕਰੀਬਨ ਪੰਜ ਸੱਤ ਬੰਦੇ ਵਿੱਚ, 10 ਬੰਦੇ ਲੇਡੀਜ਼ ਵਿੱਚ ਸਾਰੇ ਆ, ਇਹ ਹੋ ਗਏ, 10-12 ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਦੋਵਾਂ ਦੀ ਮੌਤ ਹੋਈ ਹੈ।
ਠੀਕ ਹੈ।
ਧਾਰਾ ਸਿੰਘ ਦੀ ਤੇ ਗੋਬਿੰਦ ਸਿੰਘ ਦੀ, ਪਿੰਡ ਮਾਣੇਵਾਲ ਵਿਖੇ ਇਹਨਾਂ ਦੀ ਮੌਤ ਹੋਈ ਹੈ।
ਤੁਸੀਂ ਉਹਨਾਂ ਦੇ ਕੁਝ ਰਿਸ਼ਤੇਦਾਰ ਲੱਗਦੇ?
ਅਸੀਂ, ਉਹ ਮੇਰਾ ਚਾਚਾ ਲੱਗਦਾ ਸੀ ਤੇ ਮੈਂ ਉਹਦਾ ਭਤੀਜਾ ਸੀ।
ਕਿਹਨਾਂ ਦੇ?
ਤੇ ਧਾਰਾ ਸਿੰਘ ਦੀ।
ਠੀਕ।
ਉਹ ਵੀ ਰਿਸ਼ਤੇ ਵਿੱਚੋਂ ਗੋਬਿੰਦ ਸਿੰਘ ਵੀ ਚਾਚਾ ਹੀ ਲੱਗਦਾ ਸੀ ਤੇ ਲੰਬੜਦਾਰ ਸੀ ਪਿੰਡ ਦਾ ਉਹ। ਕੋਈ ਐਸੀ ਕੋਈ ਗੱਲਬਾਤ ਨਹੀਂ, ਜਿੱਦਾਂ ਦਾ ਕੋਈ ਵੀ ਇਹ ਕੰਮ ਹੋਇਆ, ਬਹੁਤ ਮਾੜਾ ਹੋਇਆ।